ਦੋਸਤੋ, ਮੈਂ ਤੁਹਾਡਾ ਵਿਜੇ ਸ਼ਰਮਾ ਆ ਤੁਹਾਨੂੰ ਜੋ ਦਿਖਾ ਰਿਹਾ ਮੇਰੇ ਪਿੱਛੇ ਤਪਾ ਫਲਾਈਓਵਰ ਦੇ ਨਾਲ ਸਰਵਿਸ ਰੋਡ ਤੇ ਕਈ ਦਿਨਾਂ ਤੋਂ ਪਾਣੀ ਖੜਾ ਹੈ। ਤੁਹਾਨੂੰ ਮੈਂ ਇਸ ਦਾ ਵਿਊ ਦਿਖਾ ਰਿਹਾ। ਇਹ ਸਾਹਮਣੇ ਜੋ ਕਈ ਦਿਨਾਂ ਤੋਂ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਦਿਨਾਂ ਤੋਂ ਇਹ ਪਾਣੀ ਖੜ੍ਹਾ ਹੈ, ਜਿਸ ਕਾਰਨ ਬੱਸਾਂ ਤੋਂ ਅਤੇ ਹੋਰ ਲੰਘਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਸੰਬੰਧਿਤ ਮਹਿਕਮੇ ਵੱਲੋਂ ਇਸ ਵੱਲ ਕਈ ਦਿਨਾਂ ਤੋਂ ਭੋਰਾ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਸਾਹਮਣੇ ਇੱਕ ਬਹੁਤ ਹੀ ਇਤਿਹਾਸਕ ਡੇਰਾ ਹੈ, ਡੇਰਾ ਬਾਬਾ ਇੰਦਰ ਦਾਸ, ਜਿੱਥੇ ਹਰ ਰੋਜ਼ ਸ਼ਰਧਾਲੂ ਮੱਥਾ ਟੇਕਣ ਲਈ ਸਵੇਰੇ ਸ਼ਾਮ ਜਾਂਦੇ ਨੇ। ਇਸ ਲਈ ਬੱਸ ਸਟੈਂਡ ਦੇ ਦੁਕਾਨਦਾਰਾਂ ਨੂੰ ਵੀ ਇਸ ਪਾਣੀ ਕਰਕੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ।